ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਹੋਣਾਂ ਵੱਲੋਂ। ਪੱਪੂ ਜੀ ਆਓ ਉੱਥੇ, ਬਾਬਾ ਜੀ ਦੀ ਗੱਡੀ ਆ ਗਈ। ਪੱਪੂ, ਬਾਬਾ ਜੀ ਦੀ ਗੱਡੀ ਆ ਗਈ ਬਈ। ਬਾਬਾ ਪਰਮਜੀਤ ਸਿੰਘ ਜੀ, ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਵਾਲਿਆਂ ਵੱਲੋਂ ਵਰਸਾਏ ਗਏ ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਸਿੰਘ ਜੀ।
ਵਾਹ ਜੀ ਵਾਹ।
ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਸਾਡੇ ਨਗਰ ਨੂੰ ਚਾਰ ਚੰਨ ਲਾ ਰਹੇ ਨੇ। ਇਹਨਾਂ ਦੀ ਛਤਰ ਛਾਇਆ ਦੇ ਹੇਠ ਹੀ ਇਹ ਦੰਗਲ ਹੋ ਰਿਹਾ ਹੈ। ਬਾਬਾ ਜੀ ਨੇ ਪਿੰਡ ਨੂੰ ਤਰੀਕ ਦਿੱਤੀ ਸੀ, ਕਹਿੰਦੇ ਭਾਈ ਅਸੀਂ ਜ਼ਰੂਰ ਆਵਾਂਗੇ। ਬਹੁਤ ਬਹੁਤ ਧੰਨ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦਾ। ਤੇ ਕਮੇਟੀ ਮੈਂਬਰ ਨੂੰ ਬੇਨਤੀ ਹੈ ਕਿ ਜਾ ਕੇ ਬਾਬਾ ਜੀ ਨੂੰ ਲਿਆਓ, ਸਟੇਜ ਕੋਲ ਲਿਆਓ, ਜਿੱਥੇ ਉਹਨਾਂ ਦੀ ਸਟੇਜ ਬਣੀ ਹੋਈ ਹੈ।
ਵਾਹ ਬਈ ਵਾਹ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਇਹਨਾਂ ਪਹਿਲਵਾਨਾਂ ਨੂੰ ਮਾਣ ਬਖਸ਼ਿਆ ਹੈ। ਅੱਜ ਉੱਥੇ ਮੁੱਖ ਸੇਵਾਦਾਰ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਉੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹ ਜੀ ਵਾਹ। ਕਹਿੰਦਾ ਕੋਸ਼ਿਸ਼ ਤਾਂ ਕੀਤੀ ਹੈ ਤੈਨੂੰ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਹੋਰ ਹੀ ਅੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਹੋਰ ਹੀ ਅੱਖਾਂ ਨੇ। ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਉੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਥਾਪਾ ਪਹਿਲਵਾਨ।
ਬੇਨਤੀ ਕਰੂੰਗਾ ਬਈ ਗੱਡੀ ਕੋਲ ਇਕੱਠ ਨਾ ਕਰੋ, ਸਭ ਨੂੰ ਖੁੱਲੇ ਦਰਸ਼ਨ ਹੋਣਗੇ।
ਮੈਂ ਕਿਹਾ ਹੈਗਾ ਮੁੰਡਾ, ਕਰਾ ਦੇ ਇਹਦੀ ਕੁਸ਼ਤੀ। ਅਰੁਣ, ਅਰੁਣ ਰੋੜ ਮਜਾਰਾ।
ਬਾਬਾ ਜੀ ਨੇ ਟਾਈਮ ਲਾਉਣਾ, ਆਰਾਮ ਨਾਲ ਬੈਠਣਾ।
ਅਰੁਣ ਰੋੜ ਮਜਾਰਾ।
ਸਟੇਜ ਉਹਨਾਂ ਦੀ ਸਪੈਸ਼ਲ ਲਾਈ ਗਈ ਹੈ, ਸਭ ਨੂੰ ਦਰਸ਼ਨ ਹੋਣਗੇ, ਬਾਰੀ ਸਿਰ ਸਭ ਦਾ ਮੱਥਾ ਟਿਕਾਇਆ ਜਾਏਗਾ।
ਅਰੁਣ।
ਸਭ ਨੂੰ ਦਰਸ਼ਨ ਹੋਣਗੇ, ਬਾਰੀ ਸਿਰ ਸਭ ਦਾ ਮੱਥਾ ਟਿਕਾਇਆ ਜਾਏਗਾ। ਆਲੇ ਦੁਆਲੇ ਇਕੱਠ ਨਾ ਕਰੋ ਬਈ। ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਸਾਡੇ ਨਗਰ ਨੂੰ ਚਾਰ ਚੰਨ ਲਾ ਦਿੱਤੇ ਨੇ। ਇਕੱਠ ਨਹੀਂ ਕਰਨਾ ਵੀਰ, ਹੌਲੀ ਹੌਲੀ ਇਹਨਾਂ ਨੇ ਮੱਥਾ ਟੇਕਣਾ, ਹੌਲੀ ਹੌਲੀ। ਬਾਬਾ ਜੀ ਦੇ ਮੂਹਰੇ ਭੀੜ ਨਾ ਕਰਿਓ, ਬਾਬਾ ਜੀ ਨੂੰ ਕੁਸ਼ਤੀਆਂ ਵੀ ਦੇਖਣ ਦਿਓ। ਭੀੜ ਨਾ ਕਰਿਓ, ਬਾਬਾ ਜੀ ਨੂੰ ਕੁਸ਼ਤੀਆਂ ਦਾ ਆਨੰਦ ਮਾਣਨ ਦਿਓ।
ਲਓ ਜੀ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਪਰਮਜੀਤ ਸਿੰਘ ਜੀ ਡੇਰਾ ਹੰਸਾਲੀ ਵਾਲੇ ਮਹਾਂਪੁਰਸ਼, ਭਲਵਾਨਾਂ ਨੂੰ ਬੜਾ ਮਾਣ ਬਖਸ਼ਦੇ ਨੇ ਅਖਾੜੇ ਪਾਤਸ਼ਾਹ ਵਿੱਚ। ਵੀ ਸੰਗਤ ਨੂੰ ਬੇਨਤੀ ਹੈ, ਤੇ ਇੱਕ ਵਾਰ ਆਪਾਂ ਨੇ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਜੈਕਾਰਾ ਲਗਾਉਣਾ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਦੇ ਕੇ ਬਾਬਾ ਜੀ ਦਾ ਸਤਿਕਾਰ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜੀ ਵਾਹ।
ਸਦੀਕ ਸਾਈਡ ਨੂੰ ਹੀ।
ਲਓ ਜੀ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਲਓ, ਭਾਈ ਜੀ ਨੇ ਲੈਣਾ ਹੈ। ਥਾਪਾ ਪਹਿਲਵਾਨ ਜੀ ਬਾਬਾ ਫਲਾਹੀ, ਬੱਟਾ ਪਹਿਲਵਾਨ ਜੀ ਮੰਗਲੀ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਕਰਵਾ ਕੇ।
ਉਰਲੇ ਪਾਸੇ ਨਿਕਲ ਜਾ।
ਥਾਪਾ ਪਹਿਲਵਾਨ ਬਾਬਾ ਫਲਾਹੀ, ਕਿਹੜਾ ਤਕੜਾ ਕਰ ਵੀ ਪਰਚੀ ਲੈ ਜਾਓ। ਬੱਟਾ ਪਹਿਲਵਾਨ ਜੀ ਮੰਗਲੀ, ਅਮਨ ਪਹਿਲਵਾਨ ਮਲਕਪੁਰ, ਸਦੀਕ ਪਹਿਲਵਾਨ ਜੀ ਰੋਪੜ।
ਰੋਪੜ ਕੇ ਰੋੜ ਮਜਾਰਾ। ਚੱਲ ਚੱਲ ਚੱਲ, ਮਾਰ ਇੱਕ ਝਟਕਾ, ਕੋਈ ਗੱਲ ਨਹੀਂ, ਆਇਆ ਨਹੀਂ ਗੱਲ। ਮਿੰਟ 2 ਰਹਿ ਗਏ।
ਅਮਨ ਪਹਿਲਵਾਨ ਜੀ ਮਲਕਪੁਰ, ਸਦੀਕ ਪਹਿਲਵਾਨ ਜੀ ਰੋੜ ਬੰਜਾਰਾ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਕਰਵਾ ਕੇ ਤਿਆਰ ਹੋ ਅਗਲੀ ਕੁਸ਼ਤੀ ਦੇ ਲਈ। ਉਧਰ ਸੰਤ ਬਾਬਾ ਪਰਮਜੀਤ ਸਿੰਘ ਜੀ ਡੇਰਾ ਹੰਸਾਲੀ ਵਾਲੇ ਮਹਾਂਪੁਰਸ਼ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਵਿੱਚ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚਲੋ ਸੰਤਾਂ ਦੇ ਦੁਆਰੇ ਸੀਨਾ ਸਰਦ ਹੋਵੇ, ਜਿੱਥੇ ਵਗੇ ਵਿਵੇਕ ਦੀ ਗੰਗ ਹੈ ਜੀ, ਜਨਮਾਂ ਜਨਮਾਂ ਦੇ ਦੁੱਖਾਂ ਨੂੰ ਕੱਟ ਦਿੰਦੇ, ਗੂੜ੍ਹਾ ਚਾੜ੍ਹਦੇ ਪ੍ਰੇਮ ਦਾ ਰੰਗ ਹੈ ਜੀ। ਭਾਵੇਂ ਪੁੱਛ ਲਓ ਵੇਦ ਵਿਵੇਕੀਆਂ ਨੂੰ, ਉਹ ਵੀ ਭਾਲਦੇ ਸੰਤਾਂ ਦਾ ਸੰਗ ਹੈ ਜੀ। ਸਾਈਂ ਦਾਸ ਬਹਿ ਕੇ ਕਿਤੇ ਭਜਨ ਕਰ ਲੈ, ਦੇਹੀ ਜਾਣ ਲੈ ਕੱਚ ਦੀ ਬੰਗ ਹੈ ਜੀ, ਦੇਹੀ ਜਾਣ ਲੈ ਕੱਚ ਦੀ ਬੰਗ ਹੈ ਜੀ। ਚਲੋ ਸੰਤਾਂ ਦੇ ਦੁਆਰੇ ਸੀਨਾ ਸਰਦ ਹੋਵੇ, ਜਿੱਥੇ ਵਗੇ ਵਿਵੇਕ ਦੀ ਗੰਗ ਹੈ ਜੀ, ਜਿੱਥੇ ਵਗੇ ਵਿਵੇਕ ਦੀ ਗੰਗ ਹੈ ਜੀ। ਓ ਬੱਲੇ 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 ਬੱਲੇ, ਆ ਬੱਲੇ ਬੱਟਿਆ, ਆਏ ਹਾਏ, ਇੱਕ ਵਾਰ ਤਾੜੀ ਮਾਰ ਦਿਓ ਵੀ ਪਹਿਲਵਾਨਾਂ ਦੀ ਪਕੜ ਵੱਜ ਗਈ। ਅਮਨ ਪਹਿਲਵਾਨ ਮਲਕਪੁਰ ਤੇ ਸਦੀਕ ਪਹਿਲਵਾਨ ਰੋੜ ਬੰਜਾਰਾ, ਪਹਿਲਵਾਨ ਜੀ ਤਿਆਰ ਹੋ ਜਾਓ, ਸਮੇਂ ਦੀ ਕਦਰ ਕਰੋ। ਅਗਲੀ ਕੁਸ਼ਤੀ ਪਵਿੱਤਰ ਮਲਕਪੁਰ, ਮੰਗੀ ਪਹਿਲਵਾਨ ਜੀ ਡੁਮੇਲੀ।
ਚੱਲ ਚੱਲ ਚੱਲ।
ਇਹ ਵੀ ਪਹਿਲਵਾਨ
ਚੱਲ ਚੱਲ, ਚੜ੍ਹ ਜਾ, ਚੜ੍ਹ ਜਾ, ਥੱਕ ਗਿਆ ਉਹ।
ਅਗਲੀ ਕੁਸ਼ਤੀ ਹਰਦੀਪ ਪਹਿਲਵਾਨ ਚਮਕੌਰ ਸਾਹਿਬ, ਵਿੱਕੀ ਪਹਿਲਵਾਨ ਜੀ ਮਲਕਪੁਰ।
ਵਿੱਚ ਵੜ, ਵਿੱਚ।
ਜਿਹੜੇ ਜਿਹੜੇ ਪਹਿਲਵਾਨਾਂ ਨੂੰ ਮੈਂ ਕਾਲ ਕਰਦਾ, ਹੱਥ ਜੋੜ ਕੇ ਪਾਤਸ਼ਾਹ ਜੀ ਜ਼ਰੂਰੀ ਪਹੁੰਚਣ ਦੀ ਕਿਰਪਾਲਤਾ ਕਰੋ।
2 ਮਿੰਟ ਦੇ, 2 ਮਿੰਟ ਦੇ।
ਕਰਦੇ ਨੇ ਯਾਦ ਲੋਕ ਸਿਹਤ।
ਚੱਲ ਚੱਲ, ਥੱਕਿਆ ਹੁਣ।
ਹਨੂਮਾਨ, ਭੀਮ ਸੈਨ, ਦਾਰਾ ਸਿੰਘ ਤੇ ਮਿਲਖਾ ਸਿੰਘ ਦੇ ਖਿਡਾਰੀਆਂ ਨੂੰ ਕਰਦੇ ਨੇ ਯਾਦ ਲੋਕ ਸਿਹਤ ਦੇ ਪੁਜਾਰੀਆਂ ਨੂੰ।
ਮੈਂ ਇੱਕ ਬੇਨਤੀ ਹੈ, ਬਾਬਾ ਜੀ ਦੇ ਮੂਹਰੇ ਇਕੱਠ ਨਾ ਕਰੋ। ਲਾਈਨ ਲਾ ਲਓ, ਲਾਈਨ। ਸਭ ਨੂੰ ਮੱਥਾ ਟੇਕਣ ਦੀ ਵਾਰੀ ਮਿਲੂਗੀ, ਟਾਈਮ ਮਿਲੂਗਾ, ਲਾਈਨ ਲਾ ਲਓ। ਕਿਉਂਕਿ ਬਾਬਾ ਜੀ ਨੂੰ ਕੋਈ ਕੁਸ਼ਤੀ ਵੀ ਦੇਖਣ ਤੋਂ ਆਨੰਦ ਮਾਣਨ ਦਿਓ ਕੁਸ਼ਤੀਆਂ ਦਾ।
ਆ ਜਾਓ ਨਿਸ਼ਾਦ ਭਲਵਾਨ।
ਲਾਈਨ ਲਾ ਲਓ, ਬਾਬਾ ਜੀ ਬੈਠਣਗੇ, ਕੋਈ ਗੱਲ ਨਹੀਂ ਹੈ। ਸਾਰਿਆਂ ਨੂੰ ਮੱਥਾ ਟੇਕਣ ਦਾ ਟਾਈਮ ਮਿਲੂਗਾ।
ਲਓ ਜੀ, ਸਾਡੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ, ਨਿਸ਼ਾਦ ਪਹਿਲਵਾਨ ਜੀ ਲਾਡਪੁਰ।
ਚੱਲ, ਚੱਲ, ਚੱਲ।
ਹਰਿਆਣੇ ਤੋਂ ਪਹਿਲਵਾਨ ਪਹੁੰਚੇ, ਜਿਹਨੇ ਅੱਜ ਤਾਲਬ ਬਾਬਾ ਫਲਾਹੀ ਦੇ ਨਾਲ ਵੱਡੀ ਝੜੀ ਤੇ ਕੁਸ਼ਤੀ ਲੜਨੀ ਹੈ। ਤੇ ਮੈਂ ਬੇਨਤੀ ਕਰਦਾ ਨਿਸ਼ਾਦ ਪਹਿਲਵਾਨ ਜੀ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਅੱਜ ਹਿੰਦੁਸਤਾਨ ਦੇ ਦੰਗਲਾਂ ਦੇ ਵਿੱਚ ਤੂਤੀ ਬੋਲਦੀ ਹੈ ਇਸ ਪਹਿਲਵਾਨ ਦੀ। ਇੱਕ ਵਾਰ ਨਿਸ਼ਾਦ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਪਹਿਲਵਾਨ ਦਾ ਸਵਾਗਤ ਕਰੋ ਜੀ।
ਚੱਲ, ਚੱਲ, ਚੱਲ। ਬਿਠਾ ਲਾ, ਬਿਠਾ ਲਾ, ਇੱਥੇ ਬਿਠਾ ਲਾ।
ਪੰਜਾਬ ਗ੍ਰਾਮੀਣ ਬੈਂਕ ਤੋਂ
ਬਿਠਾ ਨਾਲੇ ਹੀ ਇੱਕ। ਉਹ 30 ਸਕਿੰਟ ਰਹਿ ਗਏ ਸਾਰੇ, ਚੱਲ। ਜ਼ੋਰ ਲਾ ਲਾ।
ਮੈਨੇਜਰ ਸਾਹਿਬ, ਪੰਜਾਬ ਗ੍ਰਾਮੀਣ ਬੈਂਕ।
ਚੱਲ, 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 ਨਾਲੇ ਹੀ।
ਕਲਾਂ ਤੋਂ।
ਗੋਡਾ ਰੱਖ ਲਾ। ਕੱਚਾ ਜਿਹਾ ਨਾ ਛੱਡ।
ਪਰਚੀਆਂ ਕੀ ਕਰਨੀਆਂ ਤੁਸੀਂ?
ਚੱਲ, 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 ਥੱਕਿਆ ਪਿਆ ਉਹ ਪੂਰਾ।
ਇੰਜ ਨਾ ਕਰੋ ਯਾਰ, ਤੁਸੀਂ ਇਹ ਸਾਰਾ ਮਾਹੌਲ ਖਰਾਬ ਕਰੀ ਜਾਂਦੇ ਹੋ।
ਪੂਰਾ ਗੋਡਾ ਚੜਾ ਕੱਢ।
ਅਮਨ ਮਲਕਪੁਰ ਭਲਵਾਨ ਜੀ, ਮੈਂ ਬੇਨਤੀ ਕਰਦਾ, ਤਾਲਬ ਪਹਿਲਵਾਨ ਸ਼ੇਰਗੜ੍ਹ ਫਲਾਹੀ, ਬਾਬਾ ਦੀਪਾ ਜੀ ਦਾ ਤਿਆਰ ਕੀਤਾ।
ਚੱਲ, ਚੱਲ, ਮਾਰ ਝਟਕਾ।
ਬੇਨਤੀ ਹੈ, ਖਾੜੇ ਪਾਤਸ਼ਾਹ ਦੀ ਡਿਊਟੀ 'ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ।
ਚੱਲ, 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 ਦੇ ਥੱਲੇ ਚੱਲ।
ਆਨੰਦ ਮਾਣਦੇ ਹੋਏ।
ਹਾਂ, ਬਸ ਹੋ ਗਈ, ਹੋ ਗਈ ਬਾਬਾ, ਹੋ ਗਈ ਕੁਸ਼ਤੀ, ਬਸ ਠੀਕ ਹੈ, ਓਕੇ। ਹੋ ਗਈ ਹੁਣ, ਹੋਰ ਕਿੱਦਾਂ ਹੋਣੀ? ਚੱਲ, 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 ਹੋ ਗਈ ਹੈ।
ਹਮ ਸੰਤਨ ਕੀ ਰੇਣ ਪਿਆਰੇ।
ਹੋ ਗਈ ਹੈ, ਬਹੁਤ ਵਧੀਆ, ਗੁੱਡ, ਸ਼ਾਬਾਸ਼।
ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸੁਕਾਣੀ, ਸੰਤ ਹਮਾਰਾ ਗਹਿਣਾ।
ਚੱਲ ਵਧੀਆ।
ਕਹਾਣੀਆਂ ਬਾਬਾਣੀਆਂ ਪੁੱਤ ਸਪੁੱਤ ਕਰੇਨ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ ਦੇ ਮਹਾਂਵਾਕ ਅਨੁਸਾਰ ਬ੍ਰਹਮ ਗਿਆਨ।